ਮੇਰਾ ਨਾਮ ਧਨਵੰਤ ਸਿੰਘ ਆ ਜੀ ਤੇ ਅਸੀਂ Escort Avenue ਦੇ ਵਿੱਚ ਖੜੇ ਹਾਂ। ਅੱਜ ਮੈਂ ਇੱਥੋਂ ਦਾ ਵਸਨੀਕ ਹਾਂ, ਨਾਲ ਹੋਰ ਜਿਹੜੇ ਸਾਥੀ ਖੜੇ ਨੇ ਇਹ ਵੀ ਇੱਥੋਂ ਦੇ ਵਸਨੀਕ ਹੈ। ਤੋ ਬੇਨਤੀ ਹੈ ਵੀ ਇਹ ਕਲੋਨੀ ਬਣੀ ਨੂੰ ਲਗਭਗ ਵੀਹ ਕੁ ਸਾਲ ਹੋ ਗਏ ਨੇ ਤੇ ਇਸ ਕਲੋਨੀ ਦੀ ਜਿਹੜੀ ਸੜਕਾਂ ਗਲੀਆਂ ਦੀ ਹਾਲਤ ਜਿਹੜੀ ਆ ਉਹ ਬਹੁਤ ਹੀ ਮੰਦੀ ਆ। ਜਦੋਂ ਬਾਰਿਸ਼ਾਂ ਪੈਂਦੀਆਂ ਪਾਣੀ ਖਲੋਂਦੇ ਨੇ ਤੇ ਖਾਸ ਕਰਕੇ ਆ ਜਿਹੜੀ ਸੜਕ ਤੇ ਅਸੀਂ ਖੜੇ ਆ ਇਹ ਮੇਨ ਸੜਕ ਆ ਜਿਹੜੀ ਕਿ ਅੱਗੇ ਵੇਰਕਾ ਵਗੈਰਾ ਦੇ ਨਾਲ ਜੋੜਦੀ ਆ। ਇਹ ਦਿਨ ਰਾਤ ਚੱਲਦੀ ਆ, ਸਾਰਾ ਦਿਨ ਵੀ ਇੱਥੇ ਵਹੀਕਲ ਨਿਕਲਦੇ ਨੇ, ਰਾਤ ਵੀ ਨਿਕਲਦੇ ਨੇ ਤੇ ਇਹਦੀ ਅੱਧੀ ਕੁ ਬਜਰੀ ਇੱਥੇ ਪਈ ਆ। ਕੁਛ ਪੁਰਾਣੀਆਂ ਗੌਰਮੈਂਟਾਂ ਨੇ, ਅਸੀਂ ਸਾਰਿਆਂ ਨੂੰ ਅਪਰੋਚ ਕਰਦੇ ਰਹੇ ਹਾਂ, ਅਕਾਲੀਆਂ ਦੇ ਟਾਈਮ ਤੇ ਵੀ, ਫਿਰ ਕਾਂਗਰਸੀਆਂ ਦੇ ਤੌਰ ਤੇ ਨੇ, ਕੋਈ ਬਹੁਤੀ ਜ਼ਿਆਦਾ ਕਿਸੇ ਨੇ ਸਾਡੀ ਸਾਰ ਨਹੀਂ ਲਈ। ਇਸ ਕਰਕੇ ਬੇਨਤੀ ਆ ਕਿ ਹੁਣ ਅਸੀਂ ਆਹ ਜਿਹੜੀ ਗੌਰਮੈਂਟ ਚੱਲ ਰਹੀ ਆ, ਆਪ ਦੀ ਗੌਰਮੈਂਟ, ਉਹਨਾਂ ਤੋਂ ਥੋੜ੍ਹਾ ਜਿਹਾ ਉਮੀਦ ਕਰਦੇ ਹਾਂ ਵੀ ਇਹ ਸਾਡੀ ਗੱਲ ਨੂੰ ਸੁਣਨਗੇ ਤੇ ਇਹ ਸੜਕ ਨੂੰ ਪੱਕਾ ਕਰਕੇ ਬਾਹਰ ਦੀ ਸੜਕ ਦੇ ਨਾਲ ਇਹ ਜੁੜਦੀ ਆ ਤੇ ਜੁੜਦੇ ਜੁੜ ਜਾਏਗੀ ਤੇ ਲੋਕਾਂ ਨੂੰ ਇਹਦੀ ਬੜੀ ਸਹੂਲਤ ਹੋਏਗੀ। ਅਸੀਂ ਮੈਡਮ ਨੂੰ ਅੱਗੇ ਵੀ ਇੱਕ ਦੋ ਦਫਾ ਚਿੱਠੀਆਂ ਵੀ ਦੇ ਚੁੱਕੇ ਨੇ ਤੇ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਉਹ ਇਹ ਸਾਡਾ, ਉਹਨਾਂ ਨੇ ਸਾਨੂੰ ਅਸ਼ੋਰੈਂਸ ਵੀ ਦਿੱਤੀ ਆ, ਪਰ ਅਸ਼ੋਰੈਂਸ ਸਾਨੂੰ ਪਿੱਛੇ ਵੀ ਬੜੀ ਮਿਲਦੀ ਰਹੀ ਆ। ਇਸ ਕਰਕੇ ਸਾਡਾ ਵਿਸ਼ਵਾਸ ਜਿਹਾ ਨਾ ਕੁਛ ਵੱਝਦਾ ਨਹੀਂ ਬਈ। ਇਸ ਕਰਕੇ ਬੇਨਤੀ ਹੈ ਵੀ ਇਸ ਵੱਲ ਥੋੜ੍ਹਾ ਜਿਹਾ ਖਿਆਲ ਕੀਤਾ ਜਾਵੇ ਤੇ ਮਿਹਰਬਾਨੀ ਕਰਕੇ ਇਸ ਸੜਕ ਦੀ ਤੇ ਨਾਲ ਗਲੀਆਂ ਵੀ ਜਿਹੜੀਆਂ ਉਹਦੀ ਮੁਰੰਮਤ ਜਿਹੜੀ ਹੈ ਸਾਰੀ ਕਰਵਾਈ ਜਾਵੇ।
ਸਿੰਘ ਜੀ, ਇਹ Escort Avenue ਦਾ ਇਲਾਕਾ ਹੈ ਜੀ। ਇਸ ਇਲਾਕੇ ਦਾ ਇੰਨਾ ਬੁਰਾ ਹਾਲ ਹੈ ਜੀ, ਸਰਕਾਰ ਤੋਂ ਬੜੀਆਂ ਉਮੀਦਾਂ ਸੀ। ਇਹਨਾਂ ਨੇ ਇਲਾਕਾ ਨਿਵਾਸੀਆਂ ਨੇ ਕਈ ਵਾਰ ਇਕੱਠੇ ਹੋ ਕੇ ਇਹਦੇ ਬਾਰੇ ਕੰਪਲੇਂਟਸ ਕੀਤੀਆਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਆਹ ਵੇਖੋ ਤੁਸੀਂ ਜੀ, ਇੱਥੇ ਕਿੰਨਾ ਬੁਰਾ ਹਾਲ ਹੈ। ਇੱਧਰ ਵੇਖੋ ਤੁਸੀਂ ਸਹੀ, ਕੋਈ ਬੰਦਾ ਇੱਥੋਂ ਬਿਨਾਂ ਕੱਪੜੇ ਲਬੇੜਿਆਂ ਤੋਂ ਬਗੈਰ ਕ੍ਰੋਸ ਨਹੀਂ ਕਰ ਸਕਦਾ। ਸਰਕਾਰਾਂ ਅੱਗੇ ਕੱਖ ਨਹੀਂ ਹੈਗਾ ਜੀ। ਆਹ ਵੇਖੋ, ਆਹ ਮੇਨ ਰੋਡ ਆ, ਮੇਨ ਰੋਡ ਤੋਂ ਇਹ ਸਾਰਾ ਜਿਹੜਾ ਅਗਲੇ ਇਸ ਪਾਸੇ ਰੋਡ ਨੂੰ ਲਿੰਕ ਹੋ ਰਿਹਾ, ਪਰ ਇਹ ਹੈ ਜਿਹੜਾ ਇਹਦੇ ਵੱਲ ਕਿਸੇ ਦਾ ਖਿਆਲ ਹੀ ਨਹੀਂ ਹੈ। ਉਧਰਲੇ ਪਾਸੋਂ ਜਿੰਨੀ ਟ੍ਰੈਫਿਕ ਆਉਂਦੀ ਹੈ, ਜਦੋਂ ਉੱਥੇ ਕਿਤੇ ਜਾਮ ਲੱਗਦਾ, ਇੱਧਰ ਦੀ ਲੰਘਦੀ ਹੈ।
ਸਾਲਾਂ ਤੋਂ ਇਹ ਹਾਲ ਹੈ।
ਇਹ ਪੰਜ ਸਾਲ ਹੋ ਗਏ ਜੀ ਜਿਉਂਦੇ ਆਪਾਂ ਆਹ ਸਰਕਾਰ ਜਿਹੜੀ ਹੈ ਇਹਨੂੰ ਇਸ ਅਪੀਲ ਨਾਲ ਕੀਤੀ, ਉਸ ਤਰ੍ਹਾਂ ਇਹ ਵੀਹ ਸਾਲ ਹੋ ਗਏ ਕਲੋਨੀ ਕੱਟੀ ਨੂੰ, ਪਰ ਇਹਦੀ ਨਹੀਂ ਸੁਣਵਾਈ ਹੋਈ।
ਤੇ ਹੁਣ ਤੁਹਾਡੀ ਆਪਣੀ ਸਰਕਾਰ ਆਈ ਹੈ, ਕੀ
ਬਿਲਕੁਲ ਜੀ, ਸਾਨੂੰ ਤੇ ਆਪ ਸਰਕਾਰ ਤੇ ਬਹੁਤ ਉਮੀਦਾਂ ਹੈ ਤੇ ਅਸੀਂ ਆਪਣੇ ਇਲਾਕਾ ਨਿਵਾਸੀ MLA ਸਾਹਿਬ ਨੂੰ, ਐਮਸੀ ਸਾਹਿਬ ਨੂੰ ਵੀ ਆਹੁੰਦੇ ਆ ਵੀ ਸਾਡੇ ਨਾਲ ਹੋ ਕੇ ਤੇ ਇਹ- ਇਹਨੂੰ ਅ, ਕਰੀਏ ਠੀਕ।
ਇਹਨੂੰ ਠੀਕ ਕਰਕੇ ਲੋਕਾਂ ਦਾ ਰਹਿਣਾ ਸਹਿਣਾ ਥੋੜ੍ਹਾ ਜਿਹਾ ਸੌਖਾ ਹੋ ਜੇ। ਉਹ ਵੇਖੋ ਆ ਰਹੇ ਆ, ਉਹ ਵੇਖੋ, ਇਹ ਮੇਰੇ ਖਿਆਲ ਹੈ ਵੀ ਭਾਵੇਂ ਇੱਥੇ ਰਾਹ 'ਚ ਹੀ ਡੇਗ ਲਵੇ, ਇਹਦਾ ਜਿਹੜਾ ਲੱਗਾ ਸਮਾਨ ਆ, ਮੇਰੇ ਖਿਆਲ ਵੀ ਔਖਾ ਹੋ ਜਾਊਗਾ ਲੰਘਣਾ।
ਇੱਥੇ
ਆਹ ਵੇਖੋ, ਲਓ। ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ, ਇਲਾਕਾ ਨਿਵਾਸੀ ਵੀ ਖੜੇ ਨੇ, ਵੀ ਸਾਡੀ ਸੁਣਵਾਈ ਹੋਵੇ ਤੇ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ।
ਪਹਿਲੇ ਜੀਵਨਜੀਤ ਕੌਰ ਜੀ ਨੂੰ ਕਿ ਅਸੀਂ ਤੁਹਾਡੇ ਕੋਲ ਪਹਿਲਾਂ ਵੀ ਬੜੀ ਵਾਰ ਬੇਨਤੀ ਕੀਤੀ ਆ, ਦੋ ਤਿੰਨ ਵਾਰ ਅੱਗੇ ਵੀ ਆਏ ਆ ਸਾਰਾ ਇਲਾਕਾ ਨਿਵਾਸੀ ਵੀ ਇੱਥੇ ਬਹੁਤ ਬੁਰਾ ਹਾਲ ਆ, ਰਾਤ ਨੂੰ ਲੇਡੀਜ਼ ਲੰਘ ਨਹੀਂ ਸਕਦੇ ਇਕੱਲੇ, ਦਿਨੇ ਤੇ ਵੀ ਬਹੁਤ ਬੁਰਾ ਹਾਲ ਆ, ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ। ਦੇਖੋ ਖੰਭੇ ਵੀ ਲੱਗੇ ਆ, ਕਈ ਸਾਲ ਹੋ ਗਏ ਆ ਇਹਨਾਂ ਦੇ ਉੱਤੇ, ਪੰਜ ਸਾਲ ਹੋ ਗਏ ਆ, ਕੋਈ ਲਾਈਟ ਹੀ ਨਹੀਂ ਲੱਗੀ ਇਹਨਾਂ ਦੇ ਉੱਤੇ। ਤੇ ਇਹ ਹੁਣ ਪਰਸਨਲ ਤੌਰ ਤੇ ਵੀ ਅਸੀਂ ਬੜਾ ਕੁਝ ਕਰਦੇ ਆ, ਪਰ ਜੋ ਸਰਕਾਰ ਤੋਂ ਉਮੀਦਾਂ ਲਾਈਆਂ ਵਾ, ਹੁਣ ਆਪ ਸਰਕਾਰ ਨੂੰ ਲਿਆਂਦਾ ਵਾ, ਸਾਨੂੰ ਇਹ ਤੋਂ ਬੜੀ ਆਸ ਉਮੀਦ ਹੈਗੀ ਆ। ਅਸੀਂ ਰਿਕੁਐਸਟ ਕਰਦੇ ਆ MLA ਸਾਹਿਬ ਨੂੰ ਵੀ ਬੇਨਤੀ ਆ ਵੀ ਇਹ ਸਾਰੇ ਸੱਜਣਾਂ ਦੀ ਸੁਣੀ ਜਾਵੇ। ਸਾਰੇ ਹੀ ਇੱਥੇ ਬੰਦੇ ਬੜੇ ਐਜੂਕੇਟਡ ਔਰ ਸਾਰੇ ਘਰ ਪੜ੍ਹੇ ਲਿਖੇ, ਸਾਰੇ ਅਫਸਰ ਹੈਗੇ ਆ ਸਾਰੇ। ਇਹ ਵੀ ਆਂਟੀ ਹੁਣੀ ਰਿਟਾਇਰਡ ਅਫਸਰ ਹੈਗੇ ਆ, ਅੰਕਲ ਜੀ ਹੁਣੀ ਰਿਟਾਇਰਡ ਅਫਸਰ ਹੈਗੇ ਆ, ਵੀ ਇਹ ਸਾਰੇ ਹੀ ਚੰਗੇ ਲੋਕ ਹੈਗੇ ਆ। ਸਾਰਿਆਂ ਨੇ ਇੱਥੇ ਬੜੀ ਆਸ ਨਾਲ ਇੱਥੇ ਜਗ੍ਹਾ ਖਰੀਦੀ ਹੈਗੀ ਆ। ਤੇ ਅਸੀਂ ਬੇਨਤੀ ਕਰਦੇ ਹਾਂ MLA ਸਾਹਿਬ ਨੂੰ, ਜੀਵਨਜੀਤ ਕੌਰ ਮੈਡਮ ਜੀ ਨੂੰ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਇਹ ਗਲੀਆਂ ਦਾ ਕੋਈ ਸੁਧਾਰ ਕੀਤਾ ਜਾਵੇ। ਤੇ ਇੰਨਾ ਹੀ ਕਹਿੰਦੇ ਹੋਏ ਅਸੀਂ ਧੰਨਵਾਦ ਕਰਦੇ ਹਾਂ। ਤੇ ਆਂਟੀ ਜੀ,
ਜੀ ਕੀ ਫਤਿਹ। ਹਾਂ, ਅਸੀਂ ਇੱਥੋਂ ਵੀਹ ਵੀਹ ਸਾਲ ਕਿ ਪੰਦਰਾਂ ਸਾਲ, ਪੰਦਰਾਂ ਵੀਹ ਸਾਲ ਹੋ ਗਏ ਰਹਿ ਗਏ। ਅਸੀਂ ਬਜ਼ੁਰਗ ਦੋਵੇਂ ਜੀ ਇੱਥੇ ਰਹਿੰਦੇ ਹਾਂ। ਸਾਨੂੰ ਜਿਹੜਾ ਲੰਘਣਾ ਬਹੁਤ ਮੁਸ਼ਕਲ ਹੁੰਦਾ ਹੈ, ਕਈ ਵਾਰ ਅਸੀਂ ਡਿੱਗ ਵੀ ਪੈਂਦੇ ਹਾਂ, ਸੱਟਾਂ ਵੀ ਲੱਗ ਜਾਂਦੀਆਂ ਨੇ। ਅਸੀਂ ਤੁਹਾਨੂੰ ਅਸੀਂ ਆਪ ਅੱਗੇ ਰਿਕੁਐਸਟ ਕਰਦੇ ਹਾਂ ਕਿ ਸਾਡੀ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਹੈ ਸੁਣਵਾਈ, ਗਲੀਆਂ ਬਣਨ ਦੀ ਜਾਂ ਬਿਜਲੀਆਂ ਕਰਨ ਦੀ ਸਾਡੀ ਜਿਹੜੀ ਹੈ ਸੁਣਵਾਈ ਕੀਤੀ ਜਾਵੇ।
ਗਲੀਆਂ ਬਣਨ।
ਬੜੇ ਧੰਨਵਾਦੀ ਹੋਵਾਂਗੇ ਤੁਹਾਡੇ।
ਬਜ਼ੁਰਗ ਬੰਦੇ ਵਾਸਤੇ ਬਹੁਤ ਜ਼ਿਆਦਾ ਮੁਸ਼ਕਿਲ ਆ ਰਾਤ ਨੂੰ ਚੱਲਣਾ, ਲਾਈਟ ਤੋਂ ਬਿਨਾਂ ਤਾਂ ਬਹੁਤ ਮੁਸ਼ਕਿਲ ਹੈ।
ਕਦੀ ਡਿੱਗ ਵੀ ਪੈਂਦੇ ਆ, ਕਦੀ ਹਸਬੈਂਡ ਮੇਰੇ ਠੀਕ ਨਹੀਂ ਰਹਿੰਦੇ ਹੈਗੇ, ਉਹਨਾਂ ਨੂੰ ਬਾਹਰ ਆਉਣਾ ਵੀ ਇੰਨਾ ਮੁਸ਼ਕਲ ਹੁੰਦਾ ਕਿ ਉਹ ਵਿਚਾਰੇ ਅੰਦਰ ਹੀ।